ਵਾਹਿਗੁਰੂ ਸੁੱਖ ਰੱਖੀਂ। ਅੱਜ ਤਾਂ ਮੈਂ ਉੱਠਦੀ ਉੱਠਦੀ ਵੀ ਲੇਟ ਹੋ ਗਈ, ਐਡਾ ਦਿਨ ਚੜ੍ਹਿਆ ਆ, ਸੁੱਖ ਹੋਵੇ। ਬੂ ਮੈਂ ਮਰ ਗਈ, ਆ ਕੀ ਹੋ ਗਿਆ? ਬੇ ਤੁੱਤੇ, ਬੇ ਤੂੰ ਆ ਪੱਲੀਆਂ ਵਿਛਾ ਕੇ ਕਿਉਂ ਬੈਠਾ, ਕੀ ਹੋਇਆ ਤੈਨੂੰ? ਮੈਂ ਰੋਈ ਕਿਉਂ ਜਾਨਾ? ਮੇਰੇ ਪੇਕੇ ਤੈਨੂੰ ਕੁਛ ਹੋ ਗਿਆ? ਬੇ ਤੁੱਤੇ, ਦੱਸ ਤਾਂ ਦੇ ਕੀ ਹੋਇਆ? ਜੱਸੇ! ਜੱਸੇ! ਛੇਤੀ ਆ।
ਕੀ ਹੋ ਗਿਆ? ਓਏ! ਓਏ! ਫੋਨ ਕਰਕੇ ਪੁੱਛ ਲੈ।
ਹਾਏ, ਉੱਥੇ ਨਹੀਂ ਕੁਛ ਹੋਇਆ, ਉੱਥੇ ਤਾਂ ਕੈਂਟਰ ਲੈ ਕੇ ਆਉਣ ਆਏ ਨੇ, ਉੱਥੋਂ ਤਾਂ ਆਉਣ ਆਏ ਨੇ।
ਸਾਡੇ ਸਾਰਾ ਭਾਂਡੇ ਕੁਛ।
ਉਰੇ ਆਉਣ।
ਉਰੇ ਕਿਹਨੂੰ ਕੁਛ ਹੋਇਆ? ਓ ਬੁੱਕੀ ਜਾਨਾ ਭੈਣ ਤੇਰਾ ਤੜਕੀ ਤੜਕੀ ਤੇਰਾ ਬਾਪ ਜਾਗ ਪੂ। ਉਹ ਕੇਸੇ ਫੇਰ ਦੂੰ ਆਪਣੇ।
ਹਾਏ, ਉਹ ਨਹੀਂ ਜਾਗਦਾ, ਉਹ ਤਾਂ ਵਿਚਾਰਾ ਬੱਕੇ ਜਿੰਦੇ ਲੱਗੇ ਵੇ ਅਮੜੀ ਨਾ ਜਾਇਆ ਵੇ।
ਤੜਕੀ ਤੜਕੀ ਮੇਰੇ ਸਾਲੇ ਦਾ ਮਤਲਬ ਮਲਾਣਾ ਕੁੱਟ ਕੇ ਖਾਇਆ ਭੈਣ।
ਪੱਲੀਆਂ ਪੱਲੀਆਂ ਇਕੱਠੀਆਂ ਕਰਿਆ, ਤੂੰ ਤੌੜਾ ਲਿਆ, ਘੁਮਿਆਰਾ ਲਿਆ, ਉਹਨੇ ਦੇਸੀ ਘਿਓ ਲਿਆ, ਉੱਤੇ ਪਾ ਦਾਂਗੇ।
ਕਿਹਦੇ ਉੱਤੇ ਪਾਵਾਂਗੇ, ਇਹ ਤਾਂ ਦੱਸ।
ਹੋ ਕੀ ਗਿਆ?
ਲਿਆਊ ਮੈਂ ਤੌੜੇ।
ਬਈ ਆਪਣੇ ਰੋਲਾ, ਮਨ ਹੌਲਾ ਹੋ ਜੂ।
ਦੱਸ, ਦੱਸ ਕੀ ਹੋਇਆ, ਦੱਸ।
ਹਾਏ, ਅੰਦਰ ਹੋ ਗਿਆ ਕੁਛ।
ਜੱਸੇ, ਅੰਦਰ ਤਾਂ ਭੱਗੂ ਨਾ।
ਹਾਏ, ਰੌਲਾ ਪੈਣਾ ਗਲ ਲੱਗ ਕੇ। ਹਾਏ।
ਤੇਰਾ ਕੀ ਹੋਇਆ ਤੈਨੂੰ?
ਹੈਂ? ਓ ਗੇਟ ਖੋਲ੍ਹੀਂ। ਓ ਬਾਈ।
ਤੇਰੇ ਸਾਲੇ ਦੇ ਆ, ਗੇਟ ਤੋੜਨਾ ਕਰ ਖੈਰ ਤੜਕੇ ਦੇ ਮਾਰ ਮਾਰ ਕੇ ਲੜਕਰੇ।
ਹਾਂ ਜੀਜਾ, ਬਚ ਗਿਆ ਤੂੰ।
ਅੱਬਾ ਤੈਨੂੰ ਮੇਰੇ ਕੀੜੇ ਪਏ ਹੋਏ ਨੇ।
ਹਾਏ, ਮੈਨੂੰ ਲੱਗਦਾ ਉਹ ਨਹੀਂ ਹੈਗੀ। ਹੈਗੀ ਆ, ਹੈਗੀ ਆ। ਆ ਲਓ, ਹਾਏ, ਹੈਗੀ ਆ। ਹਾਏ, ਮੈਨੂੰ ਲੱਗਿਆ।
ਹੋ ਕੀ ਰਿਹਾ ਓਏ ਤੁਹਾਨੂੰ?
ਨਾ ਜੀਜਾ, ਤੈਨੂੰ ਝਟਕਾ ਝੁਟਕਾ ਲੱਗਿਆ ਨਹੀਂ ਹੈਗਾ ਤੂੰ?
ਕਾਹਦਾ ਝਟਕਾ?
ਤੈਨੂੰ ਉਹ ਲਾਈਟ ਲੱਗੀ ਨਹੀਂ ਹੈਗੀ?
ਸਾਰੀ ਰਾਤ ਤਾਂ ਲਾਈਟ ਨਹੀਂ ਹੈਗੀ ਤੇਰੀ ਮਾਂ। ਹੈਂ? ਟਰਾਂਸਫਾਰਮਰ ਮੱਚ ਗਿਆ ਮਗਰਲਾ ਆਪਣਾ।
ਤੂੰ ਭੈਣ ਦੇ ਜਦ ਤੂੰ ਪੱਲੀਆਂ ਕਾ ਵਿਛਾਈ ਤੜਕੀ, ਤੂੰ ਕੀ ਕਹਿੰਦਾ, ਤੂੰ ਕਿਹਨੂੰ ਕੁਛ ਹੋ ਗਿਆ, ਦੱਸੀ ਮਾੜਾ।
ਤੂੰ ਬਚ ਗਿਆ। ਉਹ ਮੈਨੂੰ ਤਾਂ ਸੁਪਨਾ ਆਇਆ ਸੀਗਾ ਰਾਤ ਵੀ ਐਂ ਕਰਕੇ ਜੀਜੇ ਨੂੰ ਕਰੰਟ ਲੱਗ ਗਿਆ। ਮੈਨੂੰ ਕਹਿੰਦੇ ਕੋਈ ਤੜਕੇ ਦੇ ਕਹਿੰਦੇ ਸੁਪਨੇ ਸੱਚ ਹੋ ਜਾਂਦੇ ਨੇ।
ਹੈਲੋ, ਹਾਂ ਭੂਆ। ਕੀ ਹੋਇਆ? ਨਾ ਭੂਆ, ਤੁਸੀਂ ਨਾ ਆਇਓ। ਠੀਕ ਹੈ, ਠੀਕ ਹੈ ਸਾਰਾ ਕੁਛ। ਹਾਂ, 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 ਨਾ, ਨਾ, ਕੋਈ ਨਾ ਭੂਆ। ਟੈਂਪੂ ਕਰਾ ਲਿਆ ਤੀ? ਕੋਈ ਨਾ, ਕੋਈ ਨਾ। ਹਾਂ, ਹਾਂ, ਕੋਈ ਨਾ, ਕੋਈ ਨਾ ਭੂਆ, ਠੀਕ ਹੈ, ਠੀਕ ਹੈ, ਸਾਰੇ ਸੁੱਖ ਸਾਂਦ ਹੈ। ਇੱਕ ਮਿੰਟ।
ਭੈਣ ਦੀ।
ਤੇਰੀ ਭੈਣ ਦੀ।
ਸਾਲੇ।
ਮੈਂ ਬੌਲਾ।
ਤੂੰ ਅੱਧਾ ਬੋਲਾ ਜੰਮਿਆ ਇਹ।
ਮੇਰੇ ਸਾਲੇ ਦਾ ਵਿਛਾ ਕੇ ਬੈਂਡ ਪਾਉਣ ਲੱਗ ਰਿਹਾ ਸੀ।
ਤੂੰ ਐਂ ਕਰ ਓਏ। ਮੇਰੀ ਗੱਲ ਸੁਣ, ਇਹਨੂੰ ਕਰਾ ਕੇ ਟਾਟਾ ਸੋਮੋ ਨਾ, ਇਹਨੂੰ ਮੇਰੇ ਸਾਲ ਸਨੌਰ ਛੱਡ ਕੇ ਆਓ। ਛੱਡ ਕੇ ਸਨੌਰ।
ਤਿਆਰ ਹੋ, ਕੱਪੜੇ ਕੁੱਪੜੇ ਅੱਜ ਤੇਰਾ ਫਾਹਾ ਵੜਦਾ ਮੈਂ।
ਭੈਣ ਦੇ ਸੁੱਖੀ ਸਾਂਦੀ ਮੇਰੇ ਕਮਰੇ ਮੂਹਰੇ ਪੱਲੀਆਂ ਵਿਛਾ ਰੱਖੇ ਨੇ।
ਮੇਰੇ ਸਾਲੇ ਦਾ ਬੈਂਡ ਪਾਉਣ ਲੱਗ ਰਿਹਾ ਸੀ ਬੁੜੀਆਂ ਵਾਂਗੂ।
ਐ ਕਰਨੀ, ਟੈਲੀਫੋਨ ਕਰ ਥਾਣੇ 'ਚ ਤੇਰੀ 'ਚ। ਥਾਣੇ 'ਚ ਕਰ ਟੈਲੀਫੋਨ।
ਭਾਬੀ।
ਕਟਾਵਾਂ ਥੋੜੇ ਚਿੱਤੜ ਮੈਂ ਸਾਰਿਆਂ ਦੇ।
ਥਾਣੇ 'ਚ ਕਾਹਤੋਂ ਕਹਿਣਾ ਟੈਲੀਫੋਨ ਕਰਨ ਨੂੰ?
ਮੈਨੂੰ ਦੇਖ ਸਭ ਪਤਾ ਜੱਸੇ, ਜਿਹੜੀ ਤੂੰ ਕਰਤੂਤਾਂ ਕਰਦਾ। ਤੂੰ ਪਹਿਲਾਂ ਵੀ ਨਹੀਂ ਟਿਕਦਾ ਸੀ ਜਦੋਂ ਮੇਰਾ ਵਿਆਹ ਨਹੀਂ ਹੋਇਆ ਸੀ, ਤੂੰ ਹੁਣ ਵੀ ਨਹੀਂ ਟਿਕਦਾ।
ਮੈਂ ਕਿਹਾ, ਮੈਂ ਕੀ ਕਿਹਾ ਦੱਸੀ ਮਾੜਾ ਜਿਹਾ, ਮੈਂ ਤੁਹਾਨੂੰ ਕੁਝ ਕਿਹਾਗਾ?
ਤੂੰ ਤਾਂ ਤੂੰ ਤੇ ਤੇਰੀ ਜਨਾਨੀ ਤੀਵੀਂ ਤੜਕੇ ਉੱਠਣ ਸਾਰ ਰੱਬ ਮੂਹਰੇ ਅਰਦਾਸ ਕਰ ਦੋ ਵੀ ਭਾਗੂ ਦਾ ਬੇੜਾ ਗਰਕ।
ਭੈਣ ਦੀ ਖੱਖੜੀ, ਮੈਂ ਤੈਨੂੰ ਕਹਿ ਕੀ ਦਿੱਤਾ? ਤੂੰ ਮੇਰੇ ਤੇ ਚੜ ਜਾਣਾ ਯਾਰ, ਮੈਂ ਤੈਨੂੰ ਕੀ ਕਿਹਾਗਾ?
ਇਹ ਖਾਸਮ ਦੇ ਦਿਓ।
ਕੀ ਕਸੂਰ ਆ?
ਪੱਲੀਆਂ ਇਕੱਠੀਆਂ ਕਰੀ।
ਮੈਂ ਗੰਡਾਸਾ ਮਾਰ ਕੇ ਸਿਰ ਪਾੜ ਦੂੰ।
ਜਿੱਦਣ ਦੀ ਮੈਂ ਆਈ ਹਾਂ, ਤੁਹਾਡਾ ਇਹੀ ਡਰਾਮਾ ਆ।
ਤੈਨੂੰ ਕਿਹਾ ਤੇ ਨਾ ਤੇਰੇ ਬਾਪ ਨੂੰ ਨਾ ਛੇੜ ਆ ਦੇ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਸੁਪਨਾ ਆਇਆ ਸੀ ਜੀਜਾ, ਤੈਨੂੰ ਜਮੀ ਨਹੀਂ ਕਰੰਟ ਲੱਗਿਆ ਜੀਜਾ?
ਨਾਲੇ ਹੋਰ।
ਸੁਪਨਾ ਆਇਆ ਤੇ ਪੱਲੀਆਂ ਵਿਛਾ ਲੇਗਾ?
ਕਰੰਟ ਲੱਗਣੂ ਭੈਣ ਤੇਰਾ ਕਹਾ ਜਲ ਵਿਛਾ ਹੋਇਆ ਹੈ।
ਇਹ ਲਾਈਟ ਕਿਵੇਂ ਬਾਕੀ ਟ੍ਰਾਂਸਫਾਰਮਰ ਮੱਚੇ ਕਿ ਉੱਥੋਂ ਲਾਈਟ ਗਈ ਹੈਗੀ?
ਇਹਨੂੰ ਦਵਾਈ ਦਵਾ ਦਿਓ, ਇਹਨੂੰ ਛੱਡਿਓ ਇਹਦੇ।
ਐ ਕਰਨੀ, ਜਾਂ ਪੈਸੇ ਲੈ ਚੱਕ ਅੰਦਰੋਂ।
ਤਾਰ ਤਾਂ ਮੈਂ ਸਿੱਲ ਕੇ ਲਾਈ ਸੀ।
ਆ ਹੈਗੇ ਨੇ, ਚੱਲ ਹੈਗੇ ਨੇ, ਆ ਜਾ।
ਤਾਰ ਤਾਂ
ਐ ਕਰ ਓਏ, ਉਰੇ ਆ।
ਲਾਈਟ ਹੀ ਨਹੀਂ ਗਈ।
ਇਹਨੂੰ ਧਨੌਲੇ ਜਮਾ ਕਰਾ ਕੇ ਧਨੌਲੇ ਦਵਾਈ ਦਵਾ ਕੇ ਲਿਆ, ਲੈ ਫੜ ਪੈਸੇ ਲੈ।
ਬਾਈ,
ਉਹ ਤਾਂ ਤਨੌਲੇ ਵਾਲੇ ਨੂੰ ਬੌਲਾ ਕਰ ਦੂੰ, ਭੈਣ ਤੇਰਾ ਐਡਾ ਬੌਲਾ ਹੈ, ਇਹਨੂੰ ਕਿੱਥੋਂ ਦਵਾਈ ਦਵਾ ਲਿਆਉਂਗਾ ਮੈਂ?
ਫੇ ਕਰੀਏ ਕੀ ਦਾ ਫਾਇਦਾ ਹੁਣ?
ਇਹਦਾ ਯਾਰ ਬੋਰੀਆ ਬਿਸਤਰੀਆ ਚੱਕੋ, ਇਹਨੂੰ ਛੱਡ ਕੇ ਉਸ ਨੂੰ ਛੱਡ ਕੇ।
ਬਾਈ,
ਮੇਰੀ ਗੱਲ ਸੁਣ ਲੈ ਓਏ, ਤਿਆਰ ਹੋ ਜਾ।
ਕਿੱਥੋਂ ਭੈਣ ਤੇਰੀ ਮਾਂ ਨੇ ਬੌਲਾ ਜੰਮਤਾ।
ਮੈਂ ਮੈਂ ਨਹੀਂ ਜਾਂਦਾ ਬਈ ਡਾਕਟਰ ਦੇ ਧਨੌਲੇ ਵਾਲੇ ਦੇ ਬਈ, ਇਹ ਤਾਂ ਮੈਂ
ਉਹ ਬੌਲਾ ਜੰਮ ਨਹੀਂ। ਇਹ ਦੱਸ, ਮੇਰੀ ਗੱਲ ਸੁਣ, ਇਹਨੂੰ ਇੱਥੇ ਰੱਖੇ ਨਾਲ ਗੱਡਾ ਖੜਿਆ ਤੇਰਾ, ਇਹਨੂੰ ਤੋਰ ਘਰੇ ਯਾਰ।
ਮੈਂ ਕਦੋਂ ਰੱਖਿਆ? ਮੈਂ ਕੱਟਾ ਕਦੋਂ ਕੀਲੇ ਨਾਲ ਬੰਨ੍ਹਿਆ?
ਕੀ ਗੱਲ ਭਾਈ, ਤੂੰ ਇਹਨੂੰ ਭੇਜਦੀ ਕਿਉਂ ਨਹੀਂ ਹੈਗੀ? ਕੱਲ ਨੂੰ ਫਿਰ ਮੇਰਾ ਸਾਲਾ ਵੀ ਇੱਥੇ ਆ ਕੇ ਰਹੂਗਾ। ਹੈ, ਇਹਨੂੰ ਭੇਜਦੀ ਕਿਉਂ ਨਹੀਂ ਤੂੰ?
ਕੋਈ ਨਾ, ਮੈਂ ਕਰਦੀ ਆ ਇਹਦੇ ਨਾਲ ਗੱਲ।
ਗੱਲ ਕਰਦੀ, ਇਹੀ ਗੱਲ ਕਰਦੇ ਕਰਦੇ ਤੂੰ 3 ਮਹੀਨੇ ਲੰਘਾ ਦੇ। ਅੱਜ ਭੇਜ ਦਿਆ, ਕੱਲ ਭੇਜ ਦਿਆ। ਮਾੜੀ ਮੋਟੀ ਸੰਗ ਸ਼ਰਮ ਹੈਗੀ ਕਿ ਹੈ ਨਹੀਂ ਭਾਈ, ਤੁਹਾਨੂੰ ਇਹ ਦੱਸੋ ਹੈ ਕਿ ਤੁਸੀਂ ਚਾਹੁੰਦੇ ਨਹੀਂ ਕਿ ਸਾਡੇ ਕੋਲ ਔਲਾਦ ਹੋਵੇ?
ਅਸੀਂ ਭਲਾ ਕਿਉਂ?
ਕਦੇ ਤਾਂ ਤੇਰਾ ਖਸਮ ਆ, ਉਹ ਸੁੱਚ ਕੱਟ ਦਿੰਦਾ ਮਗਰੋਂ, ਲਾਈਟ ਕੱਟ ਦਿੰਦਾ ਮੇਰੇ ਕਮਰੇ ਦੀ, ਹੈ ਵੀ ਇਹ ਚੁੱਪਚਾਪ ਪੈ ਜਾਣ, ਰੌਲਾ ਰੱਪਾ ਨਾ ਕਰਨ ਕੋਈ, ਹੈ ਕੋਈ ਅਸੀਂ ਆਪਣੀ ਬੋਲਚਾਲ ਕਰਨੀ ਨਹੀਂ ਹੈਗੀ।
ਕੋਈ ਗੱਲ ਹੈ ਤਾਂ ਸਿੱਧੀ ਤਰ੍ਹਾਂ ਦੱਸ ਦਿਓ।
ਦੀਦੀ, ਕੋਈ ਗੱਲ ਨਹੀਂ ਹੈਗੀ, ਮੈਨੂੰ ਤਾਂ ਪਤਾ ਵੀ ਨਹੀਂ ਸਵੇਰ ਦਾ ਰੋਣ ਲੱਗਿਆ ਹੋਇਆ।
ਫਿਰ ਭਾਈ ਉਹਦੇ ਭਾਂਡੇ ਵੰਡ ਲੈ, ਜਿਹੜੇ ਤੇਰੇ ਚਾਰ ਭਾਂਡੇ ਆਉਂਦੇ ਨੇ। ਜ਼ਮੀਨ ਜਿੰਨਾ ਟਾਈਮ ਮੈਂ ਜਿਉਂਦਾ, ਮੈਂ ਜ਼ਮੀਨ ਦਿੰਦਾ ਨਹੀਂ ਤੇਰੇ ਖਸਮ ਨੂੰ ਖੜਿਆ।
ਐ ਕਿਵੇਂ ਵੰਡ ਲਾ ਭਾਂਡੇ? ਐ ਨਾਲੇ ਐ ਜ਼ਮੀਨ ਕਿਵੇਂ ਵੰਡ ਲਾ?
ਫਿਰ ਤੁਸੀਂ ਤਾਂ ਮੇਰਾ ਜਿਉਣਾ ਦੁੱਭਰ ਕਰ ਰੱਖਿਆ।
ਤੂੰ ਕਾਹਤੋਂ ਨਹੀਂ ਜ਼ਮੀਨ ਦਿੰਦਾ? ਕਾਹਤੋਂ ਨਹੀਂ ਦਿੰਦਾ?
ਫਿਰ ਲੈ ਲਈ।
ਮੇਰਾ ਹੱਕ ਨਹੀਂ ਹੈਗਾ?
ਲੈ ਲਈ, ਕੋਈ ਨਾ, ਜਿਆਦੇ ਨਾ ਬੋਲ ਮੇਰੇ ਸਾਲਾ, ਮੈਂ ਤੇਰੇ ਥਾਣੇ 'ਚ ਬੁਲਾ ਕੇ ਚਿੱਤੜ ਕਟਾ ਦੂੰਗਾ, ਤੈਨੂੰ ਮੈਂ ਦੱਸਦਾ ਗੱਲ।
ਐ ਕਿਵੇਂ ਕਟਾ ਦੇਂਗਾ ਯਾਰ? ਨਹੀਂ ਮਰੀ ਜਾਣਾ ਹੁਣ ਤੂੰ, ਐ ਕਿਵੇਂ ਕਟਾਏਂਗਾ ਤੂੰ?
ਤੂੰ ਐ ਕਰਨੀ।
ਥਾਣੇਦਾਰ ਨਹੀਂ ਲੈਂਦੀ, ਫਿਰ ਹੁਣ ਤੂੰ ਐ ਸਾਡੇ ਤੇ ਰੋਹਬ ਮਾਰੇਗਾ।
ਤੂੰ ਕੱਪੜੇ ਪਾ ਤੇਰੇ ਥਾਣੇ ਚੱਲੀ।
ਥੋੜਾ ਨਾ ਪਿਆਰ ਨਾਲ ਬੋਲਿਆ ਕਰੋ।
ਸਰਦਾਰ ਜੀ, ਉਹੀ ਆ ਜਿਹੜਾ ਪਹਿਲਾਂ ਲੇਲੜੀਆਂ ਕੱਢਦਾ ਫਿਰਦਾ ਸੀ, ਹੁਣ ਜੇ ਤੈਨੂੰ ਜੁੜ ਗਈ ਨਾ, ਤੂੰ ਐ ਸਾਡੇ ਸਿਰ ਤੇ ਚੜ੍ਹਦਾਗਾ।
ਤੂੰ ਐ ਕਰ, ਕੱਪੜੇ ਪਾ, ਕੱਪੜੇ ਪਾ ਤੂੰ, ਬਦਲ ਕੱਪੜੇ ਕੁੱਪੜੇ ਦੇ, ਥਾਣੇ ਚੱਲਦੇ ਆ।
ਐ ਕਿਵੇਂ ਤੂੰ ਥਾਣੇ ਵਗ ਜਾਏਗਾ? ਐ ਕਿਵੇਂ ਤੂੰ ਥਾਣੇ ਵਗ ਜਾਏਗਾ ਓਏ?
ਹੈ?
ਐ ਕਿਵੇਂ ਥਾਣੇ ਵਗ ਜਾਏਗਾ?
ਉਹ ਭੈਣ ਤੇਰਾ ਸਾਰੇ ਰਿਸ਼ਤੇਦਾਰੀ 'ਚ ਗਾਹ ਪਾਤਾ ਤੇਰੇ ਇਹਨੇ ਸਾਲੇ ਨੇ।
ਫਿਰ ਮੈਂ ਕਿਹਾ ਤੈਨੂੰ ਮੈਂ ਗਾਹ ਪਾਉਣ ਨੂੰ? ਮੈਂ ਕਿਹਾ ਵੀ ਤੂੰ ਗਾਹ ਪਾ, ਪੱਲੀਆਂ ਵਿਛਾ।
ਕਿੱਥੇ ਹੋਏ? ਐ ਨਹੀਂ ਪਤਾ ਮੇਰੇ ਸਾਲੇ ਸਾਰੇ ਪਿੰਡ 'ਚ ਗਾਹ ਪਾਤਾ ਹੋਵੇ ਨੇ।
ਜ਼ਮੀਨ ਜਦੋਂ ਦੇਖੋ ਭੈਣ ਦੀ ਜ਼ਮੀਨ ਤੇ ਆ ਕੇ ਚੜ ਜਾਂਦਾ, ਤੇਰੀ ਕੱਲੇ ਦੀ ਜ਼ਮੀਨ ਹੈਗੀ।
ਕਲੰਨ ਬੋਲੇ ਨੇ। ਮੇਰੇ ਸਿਰ ਤੇ ਨਾ ਚੜ੍ਹ ਵੀਰ, ਉਹ ਸਾਲੇ ਨੂੰ ਖੜਕਾ ਦੇ ਨੂੰ।
ਫਿਰ ਤੂੰ ਐ ਕੀ ਡਰਾਬੇ ਦੇਣਾ, ਤੂੰ ਮੈਨੂੰ ਜ਼ਮੀਨ ਨਹੀਂ ਦਿੰਦਾ?
ਤੁਹਾਡੀ ਮੈਂ ਭੈਣ ਨੂੰ ਤੇਰੀ ਨੂੰ ਮੈਂ ਦੇਵਾਂ ਤੈਨੂੰ ਟੱਕ ਨਹੀਂ ਯਾਰ। ਭੈਣ ਦੇ ਖਸਮ ਦੋਏ ਤੀਵੀਂ ਤਾਹਾਂ ਕਰਦੇ ਨੇ ਰਹਿ, ਮੇਰੇ ਥੱਲੇ ਉਤਰੇ ਹੁੰਦੇ ਨੇ। ਤੜਕੀ ਤਪਾਉਣ ਨੂੰ ਜੰਮ ਪਏ।
ਬੋਲੋ, ਕਿਹੜਾ ਬੋਲਦਾ ਹੁਣ? ਮੈਂ ਚੁੱਪ ਕਰਿਆ ਹੋਇਆ 3 ਮਹੀਨੇ ਦਾ ਵੀ ਨਹੀਂ ਭਾਈ ਕੁਛ ਕਹਿਣਾ ਨਹੀਂ, ਜਵਾਕ ਨੂੰ ਕਹਿਣਾ ਨਹੀਂ। ਇਹ ਖਸਮਾਂ ਨੇ ਕਿੱਥੋਂ ਟਟਵਾਇਰ ਖੜਾ ਕਰਿਆ, ਤਿਕੜੀ ਖੜਾਵੇ। ਪਾ ਨੀ ਕੱਪੜੇ, ਥਾਣੇ ਚੱਲੀਏ।
ਮੇਰੇ ਸਾਲੇ ਦਾ ਸਾਰਾ ਟੱਬਰ ਪੈ ਗਿਆ ਮਗਰ। ਲਾਈਟ ਗਈ ਕਿਵੇਂ ਆ? ਉਹ ਤਾਂ ਇਹ ਚਰੜ ਚਰੜ ਕਰਦਾ ਰਹਿੰਦਾ। ਮੇਰਾ ਸਾਲਿਆ, ਲੋੜ ਪੈਣ ਤੇ ਤੂੰ ਵੀ ਨਾ ਕੰਮ ਆਈ। ਪਰ ਆ ਜੂੜ ਵੱਢਿਆ ਜਾਂਦਾ, ਜੇ ਮਾੜਾ ਜਿਹਾ ਝਟਕਾ ਵੀ ਲੱਗ ਜਾਂਦਾ ਉਹਦੀ ਮਰ ਜਾਂਦਾ। ਮੇਰੇ ਸਾਲਾ ਹਿੱਲਿਆ ਕਿੱਥੋਂ ਆ ਕੁਛ? ਫਿਊਜ਼ ਤਾਂ ਸਾਰੇ ਠੀਕ ਨੇ। ਹਜੇ ਬਈ ਲਿਖੀ ਨਹੀਂ ਹੋਈ ਉਹਦੀ ਵਿਆਹ, ਮਾਤਾ ਨੇ ਹਜੇ ਉਮਰ ਵਧਾਈ ਹੋਈ ਆ।
ਆਏ ਹਾਏ, ਬੜਾ ਮਾੜਾ ਹੋਇਆ ਭੈਣ ਦਾ ਹੈਂ।
ਮਾਸੜ ਹੋਰਾਂ ਦਾ ਫੋਨ ਆਇਆ ਸੀਗਾ।
ਆਹ ਦੇਖ ਲੈ ਓਏ, ਸ਼ਰਮ ਨਹੀਂ ਆਉਂਦੀ ਓਏ। ਓ ਭਾਈ, ਸ਼ਰਮ ਕਰ ਲੋ ਓਏ ਮਾੜੀ ਮੋਟੀ ਹੈ। ਆਏ ਉਹ ਪਾਇਆ ਦਾ ਨੌਜਵਾਨ ਬੰਦੇ ਦੀ ਮੌਤ ਹੋਈ ਆ ਘਰੇ ਹੈ, ਨਾਲੇ ਸੜਾ ਸੜਾ ਅਗਣੀ ਤੀ ਹੁਣ ਉਹ ਵਿਆਹ ਹੈ ਬਰਾਤੀ ਆ, ਬੈਠੇ ਹੋ ਮੰਜਾ ਡਾਹੀ।
ਉਹ ਚਾਚੇ।
ਪੱਲੀਆਂ ਵਸਾ ਲੋ।
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਤੂੰ ਵੀ ਆ ਜਾ, ਮੰਜੇ ਤੇ ਬਹਿ ਜਾ।
ਨਾ, ਮੈਂ ਨਹੀਂ ਬਹਿਦਾ ਭਾਈ, ਮੇਰਾ ਤਾਂ ਯਾਰ ਤੀ, ਮੈਂ ਮੰਜੇ ਤੇ ਕਿਵੇਂ?
ਓਏ ਤੈਨੂੰ ਮੈਂ ਸਮਝਾਉਣਾ।
ਆ ਜਾ ਨੀ, ਆ ਜਾ, ਕਰਨ ਦੇ ਲੱਗਣਾ ਬਸ ਲੱਗ ਜੇ ਕਿਤੇ।
ਭਾਗੂ।
ਮੈਂ ਤੈਨੂੰ ਫੇਰ ਮਿਲਦਾ ਵੀਰੇ, ਫੇਰ ਮਿਲਦਾ ਤੈਨੂੰ।
ਹੈ ਤੂੰ ਠੀਕ ਆ ਭਾਗੂ ਓਏ?
ਮੈਂ ਸਭ ਕੁਝ ਠੀਕ ਆ ਜੀ, ਮੈਂ ਪਤਾ ਨਹੀਂ ਚੱਕਰ।
ਆ ਦੇਖੀ, ਕੀ ਤੂੰ ਜਾਉਂਦਾ ਓਏ ਹੈ?
ਮੈਂ ਤੈਨੂੰ ਯਾਰ ਭਾਈ ਕੀ ਕਹਾਂਗਾ, ਤੁਸੀਂ ਐਂ ਕਾਹਤੋਂ ਕਰਦੇ ਹੋਗੇ? ਉਹ ਚਾਚਾ ਸਾਰਾ ਕੁਛ ਠੀਕ ਆ, ਜਿਉਂਦਾ ਯਾਰ, ਇਹ ਤਾਂ ਮੇਰੇ ਸਾਲੇ ਨੇ ਚਵਲ ਮਾਰੀ ਆ ਕਿਤੇ।
ਹੈ ਉਹ ਭਾਈ ਦਾ
ਮੈਂ ਦੱਸੋ ਭਲਾ, ਇਹਦੇ ਕੋਲ ਕਿਹੜਾ ਭੈਣ ਖੜਾ ਕੇ ਇੱਥੇ?
ਉਹ ਤੈਨੂੰ ਮੈਂ ਦੱਸਦਾ ਓਏ, ਉਹ ਭਾਈ ਦਾ ਬੌਲਾ ਤੜਕੀ 4 ਵਜੇ ਆ ਕੇ ਮੇਰਾ ਬਾਹਰ ਖੜਕਾਤਾ ਹੈ।
ਕਿਹਨੇ?
ਤੂੰ ਤੇਰੇ ਕਹਿੰਦਾ ਆਖੇ ਭਾਗੂ ਪੂਰਾ ਹੋ ਗਿਆ। ਭਾਈ ਦਾ ਮੇਰਾ ਪੈਰਾਂ ਥੱਲੋਂ ਹੈ ਧਰਤੀ ਹੋ ਗਈ ਭਾਈ, ਮੇਰਾ ਦਿਮਾਗ ਖਰਾਬ ਹੋ ਗਿਆ।
ਲੈ ਦੇਖ ਲੈ ਭਾਈ, ਦੇਖ ਲੈ।
ਮੇਰੀ ਗੱਲ ਸੁਣ ਲਾ ਭਾਗੂਆ, ਕੱਲਾ ਮੈਨੂੰ ਨੀ ਕਿਹਾ, ਭਾਈ ਦਾ ਸਾਰਾ ਪਿੰਡ ਸਿਵਾ ਅੱਜ ਇਕੱਠਾ ਹੋ ਰਿਹਾ, ਤਾਂ ਲੱਕੜਾਂ ਉੱਥੇ ਡਿੱਗ ਗਿਆ ਹੈ।
ਇਹਨੂੰ ਆਇਆ ਮੈਂ ਆ ਕੁਛ ਮੈਂ ਕਰਾਂ, ਇਹਨੂੰ ਆਇਆਗਾ ਮੈਨੂੰ ਕਹਿੰਦਾ ਕਹਿੰਦਾ ਪਖੰਡ ਕਰਦਾ ਹੈ।
ਹਾਂ ਮੈਂ ਆ ਲੈ ਘਬਿਆਰ ਦੇ, ਮੈਂ ਤਾਂ ਤੌੜਾ ਵੀ ਲਿਆਇਆ ਭਾਗੂਆ, ਉਹ ਭਾਈ ਦਾ ਥੋੜਾ ਬੌਲਾ ਹੈ।
ਦੇਖੀ ਚਾਚੇ, ਹੁਣ ਥਾਣੇ ਜਾ ਰਿਹਾ ਕਹਿੰਦਾ ਮੇਰਾ ਨਾਂ ਧਰਨ, ਮੈਂ ਇਹਨੂੰ ਕੀ ਕਿਹਾ, ਤੂੰ
ਹੈ ਕਿਉਂ ਕਿਉਂ
ਉਹ ਆ ਨਹੀਂ ਕਰਨ ਦੇਣੇ, ਆਪਾਂ ਚੱਲੀਏ, ਆਪਾਂ
ਸਮਝਾ ਮਾੜਾ ਜਿਹਾ ਇਹਨੂੰ।
ਨਾ ਬੌਲਾ ਗੱਲ ਸੁਣ ਉਹ ਸਿਆਣਾ ਬਣੀ ਦਾ ਭਾਗੂਆ।
ਚੱਲੀਏ। ਉਹ ਛੱਡ ਦੇ ਯਾਰ ਵੀਰੇ, ਛੱਡ ਦੇ ਮੈਨੂੰ ਯਾਰ, ਆ ਜਾ, ਨਹੀਂ ਕਰਨ ਦੇਣੇ, ਆ ਜਾ।
ਗੱਲ ਸੁਣ ਭਾਗੂਆ, ਇਹਨੇ ਕੀ ਕਰਾ ਦੱਸੀ ਮੜਾ ਮੈਨੂੰ, ਇਹਨੂੰ ਤਾਂ ਪਤਾ ਵੀ ਨਹੀਂ।
ਚਾਚੇ ਐਂ ਜਾਣਦਾ ਨਹੀਂ ਦਿੰਦਾ ਉਹ ਇਹ ਮੈਨੂੰ।
ਉਹ ਭੈਣ ਦਾ ਤੁਹਾਡਾ ਬੌਲਾ ਉਹ ਕਰਕੇ ਆਇਆ ਸਾਰਾ।
ਉਹ ਫਿਰ ਮੈਨੂੰ ਐ ਦੱਸ ਭਾਈ, ਇਹਨੂੰ ਰੱਖਿਆ ਕਿਉਂ ਉਰੇ ਹੈ?
ਹਾਂ, ਇਹ ਇਹਨਾਂ ਦੀ ਗਲਤੀ ਆ। ਹਾਂ
ਯਾਰ ਮੇਰੀ ਗੱਲ ਸੁਣ ਚਾਚੇ, ਹੁਣ ਰਿਸ਼ਤੇਦਾਰ ਐਂ ਬਾਂਹ ਫੜ ਕੇ ਘਰੋਂ ਕੱਢੇ ਜਾਂਦੇ ਹੁੰਦੇ ਨੇ?
ਮੈਂ ਤੈਨੂੰ ਇੱਕ ਦੱਸਦਾ, ਇੱਕ ਦੱਸਦਾ ਤੈਨੂੰ ਮੈਂ, ਔਲੇ ਦਾ ਖਾਦਾ ਸਿਆਣੇ ਦਾ ਕਿਹਾ ਮਗਰੋਂ ਪਤਾ ਲੱਗਦਾ।
ਉਹ ਭੈਣ ਦਾ ਰਿਸ਼ਤੇਦਾਰ ਘਰੇ ਵੀ ਨੀ ਪਾਲੇ ਜਾਂਦੇ ਤਾਂ ਪਾਲ ਦੇ ਸਾਨੂੰ ਭਾਈ। ਹਾਂ
ਤੁਹਾਡੇ ਸਾਰੇ ਟੱਬਰ ਦੀ ਇਹ ਪੂਛ ਨਾ ਚਕਾ ਕੇ ਜਾ ਬੌਲਾ ਆ ਨਾ, ਮੈਨੂੰ ਵੀ ਭਾਗਸ਼ਾਹ ਨਾ ਕਹੀਂ, ਆ ਦਾੜੀ ਬਣਾ ਦੂੰ ਮੂੰਹ ਨਾਲ ਮੈਂ।
ਹਾਂ
ਉਹ ਤਾਂ ਜਿਹੜੀ ਪੂੰਛ ਚੁਕਾਊਗਾ ਚੁਕਾਊਗਾ, ਤੂੰ ਕਿਹੜਾ ਸਾਨੂੰ ਟਿਕਣ ਦੇਣਾ।
ਨਾਲੇ ਹਾਂ ਹਾਂ ਹਾਂ
ਅੱਜ ਮੇਰੀ ਗੱਲ ਸੁਣੀ ਪਹਿਲਾਂ, ਮੇਰੀ ਗੱਲ ਸੁਣਨ ਵਾਲੀ ਚਾਚਾ, ਠੀਕ ਹੈ? ਚੱਲ ਮੈਂ ਮੰਨਦਾ ਮੇਰੇ ਵਾਲਾ ਸਾਲਾ ਬੌਲਾ ਹੈਗਾ, ਹੁਣ ਉਹਦਾ ਕੀ ਕਰੀਏ ਅਸੀਂ?
ਹਾਂ
ਉਹਨੇ ਚੱਲ ਪੱਲੀਆਂ ਪੁੱਲੀਆਂ ਵਿਛਾਤੀਆਂ, ਮੇਰੇ ਤੇ ਆ ਕੇ ਚੜ ਗਿਆ, ਫੇਰ ਕਹਿਣ ਲੱਗਿਆ ਤੂੰ ਜ਼ਮੀਨ ਜ਼ਮੀਨ ਨਹੀਂ ਦਿੰਦਾ।
ਭਾਈ ਅੱਛਾ
ਬਾਈ ਜ਼ਮੀਨ ਦਾ ਮੈਂ ਇਹਨੂੰ ਕੀ ਕਹਤਾ ਯਾਰ, ਤੇ ਮੈਨੂੰ ਜ਼ਮੀਨ ਦੇ ਡਰਾਬੇ ਦੇ ਦਿੰਦਾ ਹੁਣ ਇਹਦਾ।
ਯਾਰ ਲੈਂਦਾ ਖਾਂਦਾ ਇਹਦਾ ਬੌਲਾ ਜਾਂ, ਮੇਰੀ ਗੱਲ ਸੁਣ, ਅਸਲ ਵਿੱਚ ਇਹਨਾਂ ਦੀ ਘੜੀ ਮਿੱਥੀ ਆ ਦੋਏ ਤੀਵੀਂ ਬੰਦੇ
ਹਾਂ ਹਾਂ
ਲੈ
ਦੀ ਇਹਨਾਂ ਦੀ ਹੈ।
ਨਾ ਹਾਂ ਰਿਸ਼ਤੇਦਾਰਾਂ ਨੂੰ
ਇਹਨਾਂ ਨੇ ਕਹਿੰਦਾ ਸਿਖਾ ਕੇ ਬੌਲਾ ਜਾ ਮੇਰੀ ਤੀਵੀਂ ਦੇ ਮਗਰ ਲਾ ਕੇ
ਬਾਈ ਸਾਡੀ ਗਲਤੀ ਹੈ, ਤੇਰਾ ਮੂਹਰੇ ਹੋ ਕੇ ਕਰਤਾ, ਤੈਨੂੰ ਵੀ ਤੀਵੀਂ ਜੋੜਤੀ, ਤੂੰ ਸਾਡੇ ਤੇ ਟੱਪਦਾ ਹੋਣਾ, ਸਾਡੀ ਗਲਤੀ ਹੈ।
ਹਾਂ ਐਨੇ ਐਨਾ ਹੈ
ਤੀਵੀਂ ਕਰਮਾਂ ਵਾਲੇ ਜੋੜੀ ਐ,
ਕਰਮਾਂ ਨੂੰ ਜੁੜੀ ਐ, ਕਰਮਾਂ ਨੂੰ ਜੁੜੀ ਆ
ਕਰਮਾਂ
ਤੀਵੀਂ ਕਰਮਾਂ ਵਾਲੇ ਜੋੜੀ ਐ, ਤੈਂ ਜੋੜੀ ਐ।
ਭਾਈ। ਹਾਂ ਕਰਮਾਂ ਨੂੰ ਜੁੜੀ ਐ।
ਕੋਈ ਨਾ, ਤਾਂ ਲੇਲੜੀਆਂ ਕਰਦਾ ਫਿਰਦਾ ਸੀਗਾ।
ਹਾਂ
ਹਾਂ
ਹਾਂ ਇਹ ਕੱਢਦਾ ਸੀ ਨਾਲੇ ਹੋਰ।
ਜਿੱਦਣ ਦੇ ਵਿਆਹ ਕੇ ਆਏ ਨਾ, ਉਦੋਂ ਦੇ ਇਹੀ ਡਰਾਮੇ ਸ਼ੁਰੂ ਨੇ ਤੁਹਾਡੇ।
ਜੇ ਤੁਹਾਡੇ ਦਿਮਾਗ 'ਚ ਖੜਾ ਮਾੜੀ ਸੋਚ ਆ ਮੇਰੇ ਪ੍ਰਤੀ, ਤਾਂ ਹੀ ਖੜਾ ਲਓ ਲਾਲ ਗੋਦੀ ਤੁਸੀਂ।
ਬਸ ਭੈਣ ਦੀ ਡਾਂਗ ਕਹਾਂ ਮੇਰਾ ਮਾਰ ਦਿੰਦਾ, ਮੈਂ ਤਾਂ ਕਹਿੰਦਾ ਤੇਰੇ ਵੀ ਨਾ ਹੋਵੇ।
ਹਾਂ ਨਾਲੇ
ਕਿਉਂ ਨਾ ਹੋਵੇ?
ਹਾਂ, ਕੋਈ ਮਰੀ ਨਾਗਾ ਫਿਰ ਕੀ ਕਰ, ਰੱਬ ਨਹੀਂ ਦਿੰਦਾ ਬਾਈ, ਫਿਰ ਕੀ ਹੁੰਦਾ?
ਕੋਈ ਨਾ,
ਰੱਬ ਦੇ ਘਰ ਦਾ ਕਿਹੜਾ ਪਤਾ ਲੱਗਦਾ, ਕੀ ਪਤਾ ਦੋ ਦੇ ਦੇ, ਫੇਰ ਵੀ ਪੁੱਛੂ।
ਕੋਈ ਨਾ, ਦੇ ਦੂ।
ਤੂੰ ਭਾਈ ਮੇਰੀ ਗੱਲ ਸੁਣ, ਭਾਂਡੇ ਭੁੰਡੇ ਅੱਡ ਕਰ ਲੈ, ਠੀਕ ਹੈ?
ਬਾਗੂਆ ਨਾ ਆ ਗੱਲਾਂ ਨਹੀਂ ਕਰ।
ਭਲਾ ਦੱਸ ਕੀ ਕਸੂਰ ਹੈ? ਅਸੀਂ ਤਾਂ ਕੁਛ ਕਿਹਾ
ਚਾਚੇ, ਐ ਕਿਵੇਂ ਨਹੀਂ ਜ਼ਮੀਨ ਦਿੰਦਾ?
ਜ਼ਮੀਨ ਮੈਂ ਦਿੰਦਾ ਨਹੀਂ ਬਾਈ। ਆਪਦੀ ਦਿਹਾੜੀ ਕਰੇ, ਜੋ ਮਰਜ਼ੀ ਕਰੇ।
ਚਾਚੇ, ਅੱਡ ਹੋ ਜਾਂਗੇ।
ਮੈਂ ਜਿਉਂਦਾ ਵੀਰਿਆ, ਜ਼ਮੀਨ ਮੇਰੀ ਹੈ, ਖੁਦ ਨਹੀਂ ਦਿੰਦਾ ਮੇਰੇ ਪੁੱਤ ਨੂੰ।
ਹਾਂ, ਹਾਂ। ਤੇਰੀ ਹੈ।
ਕੋ ਨਾਲ ਲੈ ਕੇ ਜੰਮਿਆ ਤੀ ਤੂੰ ਜ਼ਮੀਨ?
ਹੈਂ?
ਨਾਲ ਲੈ ਕੇ ਜੰਮਿਆ ਤੀ।
ਤੂੰ ਜੰਮਿਆ ਦੀ ਭਾਈ ਬਣਾਈ ਐ।
ਟਿੱਬੇ ਮੈਂ ਕਰੇ।
ਹਾਂ।
ਐ ਨਹੀਂ ਕਰੇਗੇ।
ਘੁੰਮ ਕੇ।
ਹਾਂ।
ਉਹਦੇ ਦਾਦੇ ਪੜਦਾਦੇ ਨੇ ਵੀ ਕੀਸੀਆਂ ਹੋਈਆਂ ਨੇ ਤਾਂ ਟਿੱਬੇ ਸਿੱਧੇ ਹੋਏ ਨੇ।
ਓਏ।
ਤੂੰ ਮੰਗਰ ਨਹੀਂ ਕਰਾ ਪਾਈ ਫਿਰਦਾ ਤੀ ਚੱਤੜਾਂ ਤੇ। ਹਾਂ, ਮਰੀ ਜਾਂਦਾ।
ਬੌਲਾ ਕਿਵੇਂ ਬੋਲਦਾ।
ਮੇਰੀ ਗੱਲ ਸੁਣ ਲੈ, ਚਾਚੇ, ਹੋ ਜਾਂਗੇ ਅੱਡ ਹੋ ਜਾਂਗੇ।
ਹਾਂ।
ਜ਼ਮੀਨ ਕਹੇ, ਜ਼ਮੀਨ ਅੱਡ ਦਿੱਤੀ ਕਰ।
ਓਏ, ਬਾਲਾ ਜਾ ਭਾਈ ਅੰਦਰ ਜਾ।
ਤਾਂ ਰੋਜ਼ ਦਾ ਡਰਾਮਾ।
ਹੈਂ?
ਚਾਹ ਧਰ ਲੈ ਜਾ।
ਸੁੱਕੀ ਰੋਟੀ ਖਾਵਾਂਗੇ, ਅੱਡ ਹੋ ਮਕਲਾਵਾ ਮੱਚਦਾ, ਮੱਚਦਾ ਓਏ।
ਮੱਚਦਾ ਸਾਲਿਆ, ਮੱਚਦਾ ਤੂੰ।
ਆਪਾਂ ਇਹਦਾ ਬੌਲੇ ਜਿਹੜੇ ਸਾਰੇ ਬੌਲੇ ਕਰਤੇ ਬਈ।
ਐ ਜੇ ਨਾ ਸਮਝੀ ਵੀ ਹੁਣ ਤੇਰੇ ਹੱਥ 'ਚ ਕਾਨੂੰਨ ਆ ਗਿਆ, ਤੂੰ ਕੁਝ ਵੀ ਕਰ ਲੇਗਾ ਸਰਦਾਰ, ਐ ਨਹੀਂ।
ਮੇਰੇ ਹੱਥ 'ਚ ਨਹੀਂ ਕਾਨੂੰਨ, ਮੇਰੇ ਦਾ ਕਾਨੂੰਨ ਜੱਫੇ 'ਚ ਹੈ।
ਚੱਗਾ ਆ ਭਾਗ ਜਾ, ਅੰਦਰ ਭਾਗ ਜਾ।
ਪ੍ਰੀਤ ਦੇ ਪੈਰੋਂ ਘਰ ਬਸਾ ਤੇਰਾ, ਹੁਣ ਸੁੱਕਰਿਆ ਫਿਰਦਾ ਤੂੰ।
ਹੋਰ ਭਾਈ ਇਹਦਾ ਕੀ ਕਰਾਂ ਮੈਂ, ਤੌੜੇ ਦਾ ਕੀ ਕਰਾਂ?
ਆ ਕਾਹਤੋਂ ਲੈ ਕੇ ਆਈ ਤੀ ਤੂੰ ਚੱਕ ਕੇ?
ਭਾਈ ਦਾ ਕਿਹੜਾ ਮਰ ਗਿਆ ਭਾਗੂ, ਦਾ ਤੌੜਾ ਲਿਆ, ਘਿਓ ਲਿਆ, ਬੜਾ ਸਾਰਾ ਕੁਛ ਲਿਆ ਆ।
ਪ੍ਰੀਤ ਤੇ ਖਲ ਕੋਲਿਆ ਕਰਾਂਗੇ।
ਉਹ 2 ਕੁਆਂਟਲ ਭਾਈ ਦੀਆਂ ਲੱਕੜਾਂ ਡਿੱਗ ਆਇਆ ਸਿਵਾ, ਉਹਨਾਂ ਦਾ ਕੀ ਕਰਾਂ ਮੈਂ?
ਚਾਚੇ ਨੂੰ ਮਾੜਾ ਮੋਟਾ ਸਮਝਾ ਦਿਆ ਕਰ।
ਇਹਨੂੰ ਤਾਂ ਸਮਝਾ ਦੂ, ਤੁਸੀਂ ਉਹਨੂੰ ਸਮਝਾ ਲਓ ਬੌਲੇ ਨੂੰ। ਭਾਈ ਦਾ ਕਿਹੜਾ ਮਰ ਗਿਆ ਭਾਗੂ, ਅੱਧਾ ਪਿੰਡ ਇਕੱਠਾ ਹੋ ਰਿਹਾ ਉੱਥੇ, ਅੱਧਾ ਪਿੰਡ। ਭਾਈ ਦਾ ਬੁੜੀਆਂ ਰੋਈ ਜਾਂਦੇ ਨੇ, ਚਰਨੋਂ ਦਾ ਬੁਰਾ ਹਾਲ ਹੋਇਆ ਪਿਆ ਹੈ।
ਤੁਹਾਨੂੰ ਤਾਂ ਭੈਣ ਦੀ ਚੱਲ ਹੈ ਆਹੋ।
ਹੁਣ ਉਹਨਾਂ ਨੂੰ ਕੀ ਆਖਾਂ ਮੈਂ?
ਪ੍ਰੀਤ ਨੂੰ ਕਹਦੇ ਕੱਪੜੇ ਕੁੱਪੜੇ ਪਾਲਾ, ਮੈਂ ਤਾਂ ਛੱਡ ਕੇ ਆਉਣਾ ਅੱਜ ਉਹਨੂੰ।
ਪਾਇਆ ਬੌਲਾ।
ਭੈਣ ਦੇ ਯਾਰ ਦੇ ਤਾਂ ਵਰਦਾ ਝੂੜ ਅੱਜ ਉਹਦਾ।